ਕਮਲੀਆਂ ਸ਼ੁਦੈਣਾਂ ਰਿਸ਼ਤੇ ਵਿੱਚ ਦੋਵੇਂ ਭੈਣਾਂ, ਗੱਲ ਗੱਲ ਤੇ ਚਾਹੇ ਲੜਦੀਆਂ ਨੇ, ਦਿਲੋਂ ਮੁਹੱਬਤ ਕਰਦੀਆਂ ਨੇ, ਇੱਕ ਦੂਜੇ ਦੀ ਤਕਲੀਫ ਵੀ ਨਾ ਜਰਦੀਆਂ ਨੇ, ਕਦੇ ਸੂਟ ਕਦੇ ਜੁੱਤੀ ਕਦੇ ਚੂੜੀਆਂ ਪਿੱਛੇ ਲੜਦੀਆਂ ਨੇ, ਹਰ ਦੁੱਖ ਸੁੱਖ ਵਿੱਚ ਇੱਕ ਦੂਜੇ ਦੇ ਨਾਲ ਖੜਦੀਆਂ ਨੇ, ਇੱਕ ਦੂਜੇ ਦੀਆਂ ਚੀਜ਼ਾਂ ਤੇ ਪੂਰਾ ਹੱਕ ਜਮਾਉਂਦੀਆਂ ਨੇ, ਇੱਕ ਦੂਜੇ ਦੇ ਸੂਟ ਵੀ ਬਦਲ ਬਦਲ ਕੇ ਪਾਉਂਦੀਆਂ ਨੇ। ਕਦੇ ਗਲਤੀ ਹੋਵੇ ਮੇਰੀ, ਤਾਂ ਮਾਂ ਤੋਂ ਝਿੜਕਾਂ ਮੇਰੇ ਹਿੱਸੇ ਦੀਆਂ ਵੀ ਖਾ ਲੈਂਦੀ ਆ, ਕਦੇ ਕਦੇ ਹੋਰ ਦਾ ਗੁੱਸਾ ਮੇਰੇ ਤੇ ਵੀ ਲਾਹ ਲੈਂਦੀ ਆ, ਰੁੱਸ ਕੇ ਬਹਿ ਜਾਵਾਂ ਰੋਂਦੀ ਨੂੰ ਹਸਾ ਲੈਂਦੀ ਆ, ਗਲ ਲਗਾ ਮੋਹ ਜਿਹਾ ਜਤਾ ਲੈਂਦੀ ਆ, ਬਣ ਸਹੇਲੀ ਹਰ ਰਾਜ ਲੁਕਾ ਲੈਂਦੀ ਆ, ਕਦੇ ਮਾਂ ਕਦੇ ਸਹੇਲੀ ਬਣ ਸਮਝਾ ਲੈਂਦੀ ਆ, ਬਿਨ ਕਹੇ ਹੀ ਦਿਲ ਦੀਆਂ ਖਾਹਿਸ਼ਾਂ ਰੀਝਾਂ ਪੁਗਾ ਦਿੰਦੀ ਆ, ਬਿਨ ਕਹੇ ਹੀ ਖਾਮੋਸ਼ੀ ਮੇਰੀ ਪੜ੍ਹ ਲੈਂਦੀ ਆ, ਸੁਣ ਆਵਾਜ਼ ਮੇਰੀ ਹਾਲ ਜਾਣ ਲੈਂਦੀ ਆ, ਸੁਣ ਆਵਾਜ਼ ਮੇਰੀ ਹਾਲ ਜਾਣ ਲੈਂਦੀ ਆ। ਹਿੰਮਤ ਜੇ ਮੇਰੀ ਟੁੱਟਦੀ ਵੇਖੇ, ਕਰ ਲੈਣਾ ਤੂੰ ਹੱਲਾ ਸ਼ੇਰੀ ਦੇ ਹੌਸਲਾ ਭਰ ਦਿੰਦੀ ਆ, ਕਦੇ ਕਦੇ ਜੇ ਖੂਬ ਖਿਝਾ ਦਵਾਂ, ਗੁੱਸੇ ਵਿੱਚ ਆ ਕੰਨ ਤੇ ਦੋ ਲਾ ਦਿੰਦੀ ਆ, ਜਿਹੜੀ ਦਿਲੋਂ ਕਰਦੀ ਮੇਰਾ ਫਿਕਰ ਆ, ਹਰ ਸ਼ਬਦ ਵਿੱਚ ਉਸ ਭੈਣ ਦਾ ਜ਼ਿਕਰ ਆ।